ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਭਾਂਬੜ ਮਚਿਆ ਹੋਇਆ ਹੈ ਪ੍ਰਧਾਨਗੀ ਨੂੰ ਲੈ ਕੇ, ਇਹ ਸੇਮ ਅੱਗ ਦਾ ਲਾਂਬੂ ਜਿਹੜਾ ਹੁਣ Congress ਪਾਰਟੀ ਦੇ ਵਿੱਚ ਵੀ ਪਹੁੰਚ ਗਿਆ ਹੈ। ਇੱਕ ਪਾਸੇ ਨਵੇਂ ਬਣੇ Congress ਪਾਰਟੀ ਵੱਲੋਂ ਪੰਜਾਬ ਦੇ ਇੰਚਾਰਜ ਤੇ ਈਡੀ ਦੇ ਛਾਪੇ ਪੈ ਰਹੇ ਨੇ। 21,000 ਕਰੋੜ ਰੁਪਏ ਦਾ ਵੱਡਾ ਘੁਟਾਲਾ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਜਦੋਂ ਛੱਤੀਸਗੜ੍ਹ ਦੇ ਵਿੱਚ ਮੁੱਖ ਮੰਤਰੀ ਹੁੰਦੇ ਸੀ ਭੂਪੇਸ਼ ਬਘੇਲ, ਉਹਨਾਂ ਵੱਲੋਂ ਮਨੀ ਲਾਂਡਰਿੰਗ ਅਤੇ ਸ਼ਰਾਬ ਟੈਕਸ ਲਗਾ ਕੇ ਇੱਧਰ ਉੱਧਰ ਪੁੱਠੇ ਸਿੱਧੇ ਹੱਥ ਮਾਰ ਕੇ 21,000 ਕਰੋੜ ਰੁਪਏ ਦਾ ਘੁਟਾਲਾ ਕੀਤਾ ਗਿਆ। ਅਚਲ ਅਤੇ ਅਚਲ ਜਾਇਦਾਦ ਬਣਾਈ ਗਈ। ਲੇਕਿਨ ਇੱਧਰ ਪ੍ਰਧਾਨਗੀ ਨੂੰ ਲੈ ਕੇ Rana Gurjit, Partap Singh Bajwa ਆਹਮਣੇ ਸਾਹਮਣੇ ਹੋ ਗਏ ਨੇ। Partap Singh Bajwa Rana Gurjit Singh ਨੂੰ ਦੇਖ ਕੇ ਖੁਸ਼ ਨਹੀਂ, Rana Gurjit Singh Partap Singh Bajwa ਨੂੰ ਦੇਖ ਕੇ ਖੁਸ਼ ਨਹੀਂ। ਚਰਨਜੀਤ ਸਿੰਘ ਚੰਨੀ ਆਪਣੀ ਜਗ੍ਹਾ ਤੇ ਰੋ ਰਹੇ ਨੇ, ਸੁਖਪਾਲ ਸਿੰਘ ਖਹਿਰਾ ਆਪਣਾ ਹੱਥ ਪੱਲਾ ਮਾਰ ਰਹੇ ਨੇ। ਉਧਰ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਹਾਲੇ ਸਾਇਲੈਂਟ ਨੇ, ਲੇਕਿਨ ਪ੍ਰਗਟ ਸਿੰਘ ਕਹਿੰਦੇ ਨੇ ਕਿ ਮੈਂ ਤਾਂ ਭਾਰਤ ਦੀ ਕਪਤਾਨੀ ਕੀਤੀ ਹੋਈ ਹੈ ਤੇ ਮੈਂ Congress ਪਾਰਟੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸੰਭਾਲ ਸਕਦਾ ਹਾਂ। ਰਾਜਾ ਵੜਿੰਗ ਕਹਿੰਦੇ ਨੇ ਕਿ ਮੈਨੂੰ ਕੋਈ ਚਿੰਤਾ ਨਹੀਂ, ਜਿਹੜਾ ਵੀ ਪ੍ਰਧਾਨ ਬਣੇਗਾ ਮੈਂ ਉਸ ਦੇ ਹੇਠਾਂ ਕੰਮ ਕਰਨ ਨੂੰ ਤਿਆਰ ਹਾਂ, ਮੈਨੂੰ ਕੋਈ ਚਿੰਤਾ ਨਹੀਂ, ਬਹੁਤ ਕੁਝ ਕੀਤਾ ਹੈ Congress ਪਾਰਟੀ ਨੇ ਮੇਰੇ ਲਈ ਅਤੇ ਮੈਂ ਵੀ ਬਹੁਤ ਕੁਝ ਕੀਤਾ ਹੈ Congress ਪਾਰਟੀ ਲਈ। ਰਾਜਾ ਵੜਿੰਗ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਇਹ ਤਾਂ ਰਾਜਾ ਵੜਿੰਗ ਨੂੰ ਪਤਾ ਲੱਗ ਗਿਆ ਹੈ ਕਿ ਜਿਹੜੇ ਮੇਰੇ ਨਾਲ ਰਹਿੰਦੇ ਨੇ, ਜਿਹੜੇ ਮੇਰੇ ਗੱਡੀਆਂ ਦੇ ਵਿੱਚ ਬਹਿੰਦੇ ਨੇ ਅਤੇ ਜਿਹੜੇ ਮੇਰੀ ਮੀਟਿੰਗਾਂ ਦੇ ਵਿੱਚ ਭਾਗੀਦਾਰ ਬਣਦੇ ਨੇ, ਉਹਨਾਂ ਵੱਲੋਂ ਹੀ ਮੇਰੇ ਪੈਰ ਖਿੱਚੇ ਜਾ ਰਹੇ ਨੇ, ਚਾਹੇ ਉਹ Partap Singh Bajwa ਹੋਵੇ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ Rana Gurjit ਸਿੰਘ ਹੋਵੇ ਤੇ ਚਾਹੇ ਪ੍ਰਗਟ ਸਿੰਘ ਹੋਵੇ। ਲੇਕਿਨ ਇਸ ਭੰਬਲ ਭੂਸੇ ਦੇ ਵਿੱਚ ਹੁਣ ਜਾਨ ਤੇ ਬਣੀ ਹੋਈ ਹੈ ਭੂਪੇਸ਼ ਬਘੇਲ ਨੂੰ। ਭੂਪੇਸ਼ ਬਘੇਲ ਨੂੰ ਇੱਕ ਪਾਸੇ ਈਡੀ ਅਤੇ ਈਡੀ ਦੇ ਛਾਪੇ, ਲਗਾਤਾਰ ਛਾਪੇ ਵੱਜ ਰਹੇ ਨੇ, ਕਦੇ ਉਹਦੇ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ, ਕਦੇ ਉਹਨਾਂ ਦੇ ਸੁਪੁੱਤਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਯਾਨੀ ਕਿ Congress ਸਮੁੱਚੀ ਜਿਹੜੀ ਲੀਡਰਸ਼ਿਪ ਹੈ ਉਹ ਪੂਰੀ ਤਰ੍ਹਾਂ ਭੰਬਲ ਭੂਸੇ ਵਿੱਚ ਪੈ ਚੁੱਕੀ ਹੈ ਕਿ ਆਖਰਕਾਰ ਪ੍ਰਧਾਨ ਕੌਣ ਹੋਵੇਗਾ Congress ਪਾਰਟੀ ਦੇ ਵਿੱਚ, ਕਿਉਂਕਿ ਰਾਜਾ ਵੜਿੰਗ ਨੂੰ ਤਾਂ ਪ੍ਰਧਾਨ ਮੰਨਦੇ ਹੀ ਨਹੀਂ, ਚਾਹੇ ਉਹ Partap Singh Bajwa ਹੋਵੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ। Rana Gurjit ਤਾਂ ਕਹਿੰਦੇ ਨੇ ਕਿ ਮੈਦਾਨ ਛੱਡ ਕੇ ਭੱਜਣ ਵਾਲੇ ਨੇ, ਮੈਦਾਨ ਛੱਡਣ ਵਾਲਿਆਂ ਦੇ ਵਿੱਚੋਂ ਨੇ ਰਾਜਾ ਵੜਿੰਗ, ਤੇ ਫਿਰ ਰਾਜਾ ਵੜਿੰਗ ਦੀ ਤਾਂ ਛੁੱਟੀ ਬੜੇ ਤੌਰ ਤਰੀਕੇ ਨਾਲ ਕਰ ਦਿੱਤੀ ਜਾਵੇਗੀ। ਭੂਪੇਸ਼ ਬਘੇਲ ਨੂੰ ਆਪਦਾ ਪੰਗਾ ਪੈ ਗਿਆ ਹੈ, ਈਡੀ ਦੀ ਛਾਪੇਮਾਰੀ ਵਾਰ-ਵਾਰ ਹੋ ਰਹੀ ਹੈ, ਉਹਦੇ ਸਾਕ ਸੰਬੰਧੀਆਂ ਦੇ ਘਰਾਂ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ।
ਯਾਨੀ ਕਿ ਅੱਗ ਲੱਗੀ ਹੈ ਤਾਂ ਧੂੰਆਂ ਨਿਕਲਿਆ ਹੈ। ਭੂਪੇਸ਼ ਬਘੇਲ ਵੀ ਕਿਸੇ ਤੋਂ ਘੱਟ ਨਹੀਂ, ਲੇਕਿਨ ਹੁਣ ਕਦੋਂ ਪ੍ਰਧਾਨ ਬਣਨਾ ਹੈ, ਕਦੋਂ ਨਹੀਂ ਬਣਨਾ, ਹਾਲੇ ਇਸ ਬਾਰੇ Congress ਪਾਰਟੀ ਮੰਥਨ ਕਰ ਰਹੀ ਹੈ। ਲੇਕਿਨ ਇੱਧਰ Partap Singh Bajwa ਅਤੇ Rana Gurjit Singh MSP ਦੀਆਂ ਗੱਲਾਂ ਕਰ ਰਹੇ ਨੇ। ਹਾਲਾਂਕਿ Rana Gurjit Singh ਨੇ ਬਠਿੰਡਾ ਹਲਕੇ ਦੇ ਵਿੱਚ ਕਹਿ ਵੀ ਦਿੱਤਾ ਹੈ ਕਿ ਜੇਕਰ ਤੁਸੀਂ ਮੱਕੀ ਬੀਜਦੇ ਹੋ, ਮੱਕੀ ਦੀ ਫਸਲ ਤੇ ਮੈਂ MSP ਦਿਆਂਗਾ। ਯਾਨੀ ਕਿ ਸਿਰਫ Congress ਪਾਰਟੀ ਵੱਲੋਂ Rana Gurjit Singh ਨੇ ਮੱਕੀ ਦੀ ਫਸਲ ਤੇ MSP ਦੇਣ ਦਾ ਵਾਅਦਾ ਕੀਤਾ ਹੈ। ਉਹਨਾਂ ਨੇ ਕਿਹਾ, ਸਾਡੀ ਸਰਕਾਰ ਬਣਦੀ ਹੈ ਜਾਂ ਨਹੀਂ ਬਣਦੀ, ਹੁਣ ਮੱਕੀ ਦੀ ਖੇਤੀ ਉਹ ਫਸਲ ਕਰੋ ਤੇ ਜਦੋਂ ਮੱਕੀ ਪੱਕੇਗੀ, ਉਹਦਾ ਮੈਂ ਤੁਹਾਨੂੰ ਜਿਹੜੀ ਹੈ ਉਸ ਤੇ MSP ਦੇ ਦਿਆਂਗੇ। ਹੁਣ Rana Gurjit Singh ਜਿਹੜੇ ਨੇ ਉਹ ਗਲੇ ਦੀ ਹੱਡੀ ਬਣ ਗਏ ਨੇ। ਜਿਹੜੇ ਲੋਕ, ਜਿਹੜੇ ਵੱਡੇ ਆਗੂ ਆਪੋ ਆਪਣੀਆਂ ਦਾਅਵੇਦਾਰੀਆਂ ਠੋਕ ਰਹੇ ਨੇ Congress ਪਾਰਟੀ ਵਿੱਚ। ਧੰਨਵਾਦ।